ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਾਰੰਗ ਮਹੱਲਾ ਪੰਜਵਾਂ। ਉਂਗ ਪ੍ਰਿਆ ਪ੍ਰੀਤ ਚੀਤ ਪਹਿਲੜੀਆ। ਜੋ ਤੋ ਬਚਨ ਦਿਓ ਮੇਰੇ ਸਤਿਗੁਰ ਤੋ ਮੈਂ ਸਾਜ ਸਿੰਗੜੀਆ। ਰਹਾਉ। ਹਮ ਭੂਲਾ ਤੁਮ ਸਦਾ ਭੂਲਾ, ਹਮ ਪਤਿਤ ਤੁਮ ਪਤਿਤ ਉਧੜੀਆ। ਹਮ ਨੀਚ ਬਿਰਖ ਤੁਮ ਮੈਲਾ ਗੜ, ਲਾਜ ਸੰਗ ਸੰਗ ਬਿਸਰੀਆ। ਤੁਮ ਗੰਭੀਰ ਧੀਰ ਉਪਕਾਰੀ, ਹਮ ਕਿਆ ਬਪਰੈ ਜੰਤਰੀਆ। ਗੁਰ ਕਿਰਪਾਲ ਨਾਨਕ ਹਰਿ ਮਿਲਿਓ, ਤਉ ਮੇਰੀ ਸੁਖ ਸਜਰੀਆ। ਸਾਰੰਗ ਮਹੱਲਾ ਪੰਜਵਾਂ। ਮਨ ਹੋਇ ਦਿਨਸ ਧਨ ਪਰਵਾਨਾ, ਸਫਲ ਤੇ ਘੜੀ ਸੰਜੋਗ ਸੁਹਾਵੈ। ਸਤਿਗੁਰ ਸੰਗ ਗਿਆਨ। ਰਹਾਉ। ਧੰਨ ਸੁਭਾਗ ਧੰਨ ਸੁਹਾਗਾ, ਧਨ ਦੇਤ ਜਿਨ ਮਾਨਾ। ਕਉ ਇਹ ਤਨ ਤੁਮਰਾ, ਸਭ ਗ੍ਰਹਿ ਧਨ ਤੁਮਰਾ, ਹੀਉ ਕੀਓ ਕੁਰਬਾਨਾ। ਕੋਟ ਲਾਖ ਰਾਜ ਸੁਖ ਪਾਇ, ਇਕ ਨਿਮਖ ਪੇਖ ਦ੍ਰਿਸ਼ਟਾਨਾ। ਜੋ ਕਹੋ ਮੁਖੋ ਸੇਵਕ ਇਹ ਵੈਸੀਐ, ਸੁਖ ਨਾਨਕ ਅੰਤ ਨ ਜਾਣਾ। ਸਾਰੰਗ ਮਹੱਲਾ ਪੰਜਵਾਂ। ਅਬ ਮੋਰੋ ਸਹਿਸਾ ਦੁਖ ਗਿਆ, ਔਰ ਉਪਾਵ ਸਗਲ ਤਿਆਗ ਛੋਡੈ। ਸਤਿਗੁਰ ਸਰਨ ਪਿਆ। ਰਹਾਉ। ਸਰਬ ਸਿਧ ਕਾਰਜ ਸਭ ਸਵਰੈ, ਅੰਗ ਰੋਗ ਸਗਲ ਹੀ ਖਇਆ। ਕੋਟ ਅਪਰਾਧ ਖਿਨ ਮਹਿ ਭਉ ਖਈ ਹੈ ਭਈ ਹੈ, ਗੁਰ ਮਿਲ ਹਰ ਹਰ ਕਹਿਆ। ਪੰਚ ਦਾਸ ਗੁਰ ਬਸਗਤ ਕੀਨੈ, ਮਨ ਨਿਹਚਲ ਨਿਰਭਇਆ। ਆਏ ਨ ਜਾਵੈ ਨ ਕਤਹਿ ਡੋਲੈ, ਥਿਰ ਨਾਨਕ ਰਾਜਿਆ। ਸਾਰੰਗ ਮਹੱਲਾ ਪੰਜਵਾਂ। ਪ੍ਰਭ ਮੇਰੋ ਇਤ ਸਦਾ ਸਹਾਈ, ਮਨ ਮੋਹਨ ਮੇਰੇ ਜੀ ਕੋ ਪਿਆਰੋ। ਕਹੁ ਬਨ ਕਹਾ ਗੁਣ ਗਾਈ। ਰਹਾਉ। ਖੇਲ ਖੇਲਾਏ ਲਾਡ ਲਡਾਵੈ, ਸਦਾ ਸਦਾ ਅਨੰਦਾਈ। ਪ੍ਰਿਤਪਾਲੈ ਬਾਰਿਕ ਕੀ ਨਿਆਈ, ਜੈਸੇ ਮਾਤ ਪਿਤਾਈ। ਤਿਸ ਬਿਨ ਨਿਮਖ ਨਹੀਂ ਰਹਿ ਸਕੀਐ, ਬਿਸਰ ਨਾ ਕਬਹੂੰ ਜਾਈ। ਕਹੋ ਨਾਨਕ ਮਿਲ ਸੰਤ ਸੰਗਤ ਮਗਨ ਭਏ ਲਿਵ ਲਾਈ। ਸਾਰੰਗ ਮਹੱਲਾ ਪੰਜਵਾਂ। ਆਪਣਾ ਮੀਤ ਸੁਆਮੀ ਗਾਈਐ, ਅਵਰ ਨ ਆਸ ਕਾਹੂ ਕੀ ਕੀਜੈ। ਸੁਖ ਦਾਤਾ ਪ੍ਰਭ ਧਿਆਈਐ। ਰਹਾਉ। ਸੂਖ ਮੰਗਲ ਕਲਿਆਣ ਜਿਹ ਘਰ, ਤਿਸਹਿ ਸਰਨੀ ਪਾਈਐ। ਤਿਹ ਤਿਆਗ ਮਾਨੁਖ ਜੇ ਸੇਵ, ਲਾਜ ਤਉ ਲਾਜ ਲੋਨ ਹੋਇ ਆਈਐ। ਏਕ ਨਿਮਖ ਪਕੜੀ, ਏਕ ਓਟ ਪਕੜੀ ਠਾਕੁਰ ਕੀ, ਗੁਰ ਮਿਲ ਮਤ ਬੁੱਧ ਪਾਈਐ। ਗੁਣ ਨਿਧਾਨ ਨਾਨਕ ਪ੍ਰਭ ਮਿਲਿਆ, ਸਗਲ ਚੁਕੀ ਮੋਹ ਤਾਈਐ। ਗੁਣ ਨਿਧਾਨ ਨਾਨਕ ਪ੍ਰਭ ਮਿਲਿਆ, ਸਗਲ ਚੁਕੀ ਮੋਹ ਤਾਈਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।